ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਲੱਗੇ ਹਾਂ ਵਲੌਗ ਦੀ ਸ਼ੁਰੂਆਤ ਕਰਨ। ਜਿਵੇਂ ਕਿ ਜਿਹੜੇ ਦੋ ਬਾਂਦਰਾਂ ਨੂੰ ਵੀ ਮਤਲਬ ਪੁੱਛਦੇ ਹੋਗੇ, ਉਹ ਸਾਡੇ ਦੋ ਬਾਂਦਰ ਦੋ ਦੀ ਜਗ੍ਹਾ ਤੇ ਵੀ ਚਾਰ ਹੋ ਗਏ। ਉਹ ਕਿੱਥੇ ਭੱਜ ਗਏ?
ਪਤਾ ਨਹੀਂ ਜੀ, ਮੇਰਾ ਤਾਂ
ਬਹੁਤ ਗਾਹ ਪਾ ਰੱਖਿਆ, ਪੂਰਾ ਕਮਰਾ ਉੱਪਰ ਚੱਕਣਾ ਕਰ ਰੱਖਿਆ ਹੈਗਾ। ਚੱਪਲਾਂ ਲੈ ਗਏ ਆਪਣੀ, ਇਹ ਕਿਉਂ ਛੱਡ ਗਿਆ?
ਉਹ ਤਾਂ ਲੰਘ ਗਿਆ ਮੇਰੇ ਮਾਰ ਕੇ, ਮੇਰੇ ਸਮਾਨ ਤੇ ਮਾਰਿਆ, ਲੰਘ ਗਿਆ ਉਹ ਤਾਂ। ਇਹਨੂੰ ਪਤਾ ਸਮਾਨ ਕਿਹੜਾ।
ਆ ਦੇਖ ਲੈ, ਕਿਸੇ ਨੇ ਵੀ ਨੀ ਸਾਂਭ ਕੇ ਰੱਖਿਆ।
ਮੈਂ ਫੜ ਲਿਆ ਸੀ ਜੀ।
ਆਹ।
ਹਾਂ ਇਹਦੀ ਮੈਂ ਹਵਾ ਭਰ ਕੇ ਫੜ ਲਿਆ ਸੀ।
ਹੈਂ?
ਹਾਂ ਇਹਦੀ।
ਪਰ ਸਾਰਿਆਂ ਨੇ ਭੰਨ ਤੇ, ਹੁਣ ਇਹ ਕਿਸੇ ਕੋਲ ਨਹੀਂ ਰਿਹਾ।
ਉਹਦੇ ਜੀ ਮੇਰਾ ਤਾਂ ਮੇਰੀ ਭੈਣ ਨੇ ਤੋੜਤਾ ਸੀਗਾ, ਪ੍ਰੈਸ ਲਗਾਤੀ ਤੱਤੀ ਤੱਤੀ।
ਕਿਹਨੇ?
ਮੇਰੀ ਭੈਣ ਨੇ। ਕਿਆ ਕੀ ਹੋ ਗਿਆ?
ਦੇ ਚੱਕਣ ਨਾ ਦੇ, ਚੱਕਣ ਨਾ ਦੇ।
ਠੀਕ ਹੈ।
ਉਹਨੂੰ ਕਹਿ ਦੇ ਆਪੇ ਲੈ ਜਾ ਉਹਨੂੰ।
ਆਪੇ ਲੈ।
ਉਹਨੂੰ ਐਂ ਕਹਿ ਦੇ, ਕਹਿੰਦੇ ਆਪੇ ਲੈ ਜਾ, ਆਪਣਾ ਆਪੇ ਲੈ ਜਾ।
ਦੀਦੀ ਦੇ ਮਗਰ।
ਓਏ ਉਹਨੇ ਫਿਰ ਫੜਾਂਗੇ ਆਪਾਂ ਸਾਰੇ ਉਹਨੂੰ। ਨੰਦੀ ਤਾਂ ਆਪੇ।
ਹੈਲੋ।
ਹੈਲੋ। ਆ ਜਾ ਬਈ, ਆ ਜਾ।
ਟਾਂਕੇ ਲੱਗ ਰਹੇ ਨੇ ਮੇਰੇ।
ਹੈਂ?
ਟਾਂਕੇ।
ਹਾਂ, ਪਤਾ ਸਾਨੂੰ।
ਸਾਨੇ ਕਿਹੜਾ ਆਖਿਆ ਵੈਲਡਿੰਗ ਕੀਤੀ ਹੋਈ ਹੈ ਤੇਰੇ?
ਉਹ ਟਾਂਕੇ ਲੱਗ ਰਹੇ ਨੇ, ਮਾਰੇ ਹੋਣਾ।
ਕੋਈ ਨਾ, ਡੈਡ ਕੇ ਵੈਲਡਿੰਗ ਕਰ।
ਮਾਰਦੇ ਨਹੀਂ ਹੈਗੇ ਤੈਨੂੰ।
ਥੋੜਾ।
ਮਾਰਦੇ ਨਹੀਂ।
ਆਇਆ, ਨਹੀਂ ਮਾਰਦੇ, ਕੋਈ ਨਹੀਂ ਮਾਰਦਾ ਹੈਗਾ, ਆਇਆ।
ਆ ਰਿਹਾ, ਆ ਰਿਹਾ ਪ੍ਰਿੰਸ।
ਨਹੀਂ, ਨਹੀਂ, ਨਹੀਂ ਮਾਰਦਾ। ਇਹਦਾ ਊਂ ਹੀ ਡਰਾਉਂਦਾ ਤੈਨੂੰ।
ਮਾਰਦਾ ਬਈ, ਮਾਰਦਾ।
ਬਸ ਕੋਈ ਨੀ ਕੁਛ ਕਹਿੰਦਾ ਤੈਨੂੰ, ਊਂ ਹੀ ਡਰੀ ਜਾਂਦਾ।
ਟਾਂਕੇ ਦੁਖਣ ਲੱਗ ਰਹੇ ਨੇ। ਫੜ ਕੇ ਰੱਖੂੰਗਾ। ਆਈ।
ਬਹੁਤ ਮਜ਼ਾ ਆਉਂਦਾ ਹੈ। ਇਹਦਾ ਉਹ ਨਹੀਂ ਹੁੰਦਾ, ਇਹਨੂੰ ਤਾਂ ਦੁੱਖ ਨਹੀਂ ਲੱਗਦਾ ਹੈਗਾ ਸਿਰ 'ਚ।
ਕਿਉਂ ਨਹੀਂ ਲੱਗਦਾ ਦੀਦੀ?
ਆ ਦੇਖੋ ਇਹਦੀ, ਦੇ, ਦੇ, ਦੇ।
ਲੈ।
ਇਹਦੀ, ਇਹਦੀ।
ਮੈਂ ਕਹਿੰਦੀ ਤੂੰ ਤਾਂ ਦੋ ਟੋਟੇ।
ਨਹੀਂ ਦੀਦੀ, ਨਹੀਂ ਦੀਦੀ।
ਇੰਨਾ ਤਾਂ ਨੀ ਲੱਗਦਾ।
ਆ ਦੇਖੋ ਦੀਦੀ, ਗੱਲ ਕਰ, ਗੱਲ।
ਓ ਯਾਰ, ਇੱਧਰ ਮਾਰ।
ਨਾ ਕਰੋ ਫਿਰ ਦੀਦੀ।
ਆ ਸੱਚੀ ਮਾਰ।
ਮੈਂ ਤਾਂ ਸਿਰ ਤੇ ਨਹੀਂ। ਮੈਂ ਤਾਂ ਕੁਛ ਵੀ ਦੁੱਖ ਨਹੀਂ ਲੱਗਦਾ।
ਆਈ।
ਆ ਦੇਖੋ, ਕੁਛ ਵੀ ਦੁੱਖ ਲੱਗਦਾ।
ਨਾ ਓਏ, ਉਹ ਸਿਰ ਪਰ ਨਹੀਂਗਾ।
ਇੱਧਰ ਮਾਰ ਯਾਰ। ਇੱਕ ਹੋਰ ਮਾਰੀ ਜ਼ੋਰ ਦੀ।
ਆ ਦੇਖ ਲਓ ਜੀ, ਆ ਪੈ ਗਈ ਜੀ।
ਹਾਂ, ਤੇਰੇ ਦਰਦ ਨਹੀਂ ਹੋਇਆ?
ਨਾ।
ਮਜ਼ੇ ਆਏ।
ਹੁਣ ਮੇਰੇ ਮਾਰ। ਇਹਦੇ ਮਾਰ ਕੇ ਦੇਖਿਆ ਰਹੂਗਾ।
ਰੋਂਦਾ ਨਹੀਂ, ਇੰਨਾ ਦੁੱਖ ਨਹੀਂ ਲੱਗਦਾ।
10, 10 ਮਾਰ, 10।
ਨਹੀਂ ਓਏ, ਹੁਣ ਤਾਂ ਕਹਿੰਦਾ ਟਾਂਕੇ ਦੁਖ ਰਹੇ ਨੇ। ਬਈ ਆਪਣੇ ਰੈਸਲਿੰਗ ਵਾਲੇ ਬੰਦੇ ਨੇ, ਆ ਪ੍ਰਿੰਸੀ ਕਬੱਡੀ ਖੇਡਣ ਦਾ ਬਹੁਤ ਸ਼ੌਕੀਨ ਹੈ ਤੇ ਅੱਜ ਦੋਨੇ ਜਣੇ ਨਿੱਕੂ ਤੇ ਨੋਨੀ ਐਂਡ ਨਿੰਦਾ, ਇਹ ਤਿੰਨੇ ਇੱਕ ਸਾਈਡ 'ਚ ਨੇ, ਪਾਰਟੀ ਹੈ। ਤਿੰਨਾਂ ਨੇ ਰਲ ਕੇ ਮਤਲਬ ਕੀ ਕਰਨਾ ਹੈਗਾ, ਪ੍ਰਿੰਸੀ ਦੀ ਢੂਈ ਲਗਾਉਣੀ ਹੈ। ਹਾਂ ਵੀ ਮਤਲਬ ਕਬੱਡੀ ਪਲੇਅਰ ਨੂੰ ਹਰਾਉਣਾ ਹੈਗਾ। ਤੇ ਦੇਖਦੇ ਹਾਂ ਵੀ ਇਹ ਕਿਵੇਂ ਕਰਦੇ ਨੇ। ਬਈ ਪਹਿਲਾਂ ਹੀ ਕਹਿ ਰਹੀ ਹਾਂ, ਮੇਰਾ ਹਿਸਾਬ ਰੱਖੋ, ਕਿਤੇ ਮੇਰੇ ਉੱਪਰ ਹੀ ਆ ਕੇ ਡਿੱਗ ਜਾਓ। ਕਿਤੇ ਮੇਰੇ ਉੱਪਰ ਹੀ ਨਾ ਆ ਕੇ ਡਿੱਗ ਜਾਓ। ਚਲੋ ਬਾਈ, 1 2, 1 2 3। ਕੱਲੇ ਕੱਲੇ ਕਿਉਂ? ਤੁਸੀਂ ਤਿੰਨੇ ਇਕੱਠੇ ਜਾਓ। ਹਾਂ।
ਉਹ ਕਹਿੰਦਾ ਇਹਦੀ ਉਹ ਕੱਲਾ ਲੱਗੂ ਮਖਾਲਾ।
ਇਕੱਠੇ ਆ ਜਾਓ, ਇਕੱਠੇ।
ਨਾ ਜੀ, ਅਗਲੀ ਵਾਰੀ, ਇਸ ਵਾਰ ਇਹ ਦੋਨੋਂ ਲੱਗਣਗੇ, ਅਗਲੀ ਵਾਰੀ ਅਸੀਂ ਦੋਨੋਂ।
ਓਏ ਇਕੱਠੇ ਲੱਗੋ, ਇਕੱਠੇ। ਹਾਂ। ਨਹੀਂ।
ਪੜਾ ਲੱਗ ਰਿਹਾ।
ਕੋਈ ਮੇਰੇ।
ਹੁਣ ਨਹੀਂ ਆਇਆ ਕਰਦਾ ਵਾ।
ਚੱਲ ਓਏ, ਤੂੰ ਤਾਂ ਨਹੀਂ ਕੋਈ ਫਿਰਦਾ।
ਉੱਤੇ ਤੋਂ, ਉੱਤੇ ਤੋਂ, ਉੱਤੇ ਤੋਂ, ਉੱਤੇ ਤੋਂ। ਜੀਤ ਗਿਆ
ਓਏ ਤੇ ਸਾਰੇ ਜਣੇ ਇਕੱਠੇ ਜਾਓ। ਹਾਂ।
ਨੋਨੀ ਜੀਤ ਗਿਆ ਭਈਆ, ਨੋਨੀ ਜੀਤ ਗਿਆ।
ਹਾਰ ਗਿਆ ਬੁਗੇ।
ਹਾਰ ਗਿਆ। ਚਲੋ ਤੂੰ ਬਾਹਰ ਬੈਠ ਜਾ।
ਓਏ ਨਾ ਬਈ, ਆਏ ਨੋਨੀ ਆਇਆ।
ਉਹ ਤਾਂ ਘਰੇ ਵਗ ਗਿਆ। ਅੱਜ ਮੈਂ ਇਹਨਾਂ ਨੂੰ ਹਰਾ ਨਹੀਂ ਪਾਉਂਗਾ।
ਹਾਂ, ਨੋਨੀ ਨੇ ਤਾਂ ਪਹਿਲੀ ਹਾਰ ਮੰਨ ਲਈ। ਮੈਂ ਕਹਿੰਦਾ ਇਹਨਾਂ ਨੂੰ ਹਰਾ ਨਹੀਂ ਪਾਊਂਗਾ।
ਓਏ ਬਾਹਰ ਨਾ ਬਸ। ਮੈਂ ਫੇਰ ਦੇਖੂੰਗਾ। ਮੈਂ ਫੇਰ।
ਲੱਗੀ ਢੂਹੀ।
ਲੱਗੀ ਕਿੱਥੇ ਆ ਦੀਦੀ?
ਚਲੋ ਭਾਈ, ਚਲੋ। ਓਏ ਮੇਰੇ ਤੋਂ ਪਰੇ ਹੋ ਜਾਓ, ਮੇਰੀ ਗੋਦੀ 'ਚ ਡਿੱਗੇ ਜਾਂਦੇ ਹੋ। Very good, very good. Princy ਚ ਜਾਨ ਜ਼ਿਆਦੇ ਹੈ।
ਖੜਾ ਹੋਣਾ ਭਾਈ ਪਹਿਲਾਂ, ਕਦੇ ਫਿਰ ਕਹੇ ਡਿੱਗੇ ਤੇ, ਹਨਾ ਭਾਈ?
ਹਾਂ।
ਪਸੀਨਾ ਆ ਰਿਹਾ ਹੈ। ਤੁਸੀਂ ਤਿੰਨੇ ਆ ਜਾਓ।
ਆ ਨੋਨੀ ਦਾ ਨਾਲ ਹੀ ਨਹੀਂ ਲੱਗ ਰਿਹਾ ਨੀਂਦ ਦੇ।
ਓਏ ਨੋਨੀ, ਨੋਨੀ, ਨੋਨੀ।
ਉਹ ਤਾਂ ਪਹਿਲਾਂ ਹੀ ਡਰ ਗਿਆ।
ਐਕਸਰਸਾਈਜ਼ ਕਰਕੇ ਤੈਨੂੰ ਬਣਾਉਂਗਾ। ਮੈਨੂੰ।
ਚੱਲ ਬਾਈ, ਆ ਗਿਆ ਮੈਦਾਨ 'ਚ। ਮੈਦਾਨ ਬੈੱਡ ਵੀ। ਚੱਲ ਬਈ ਨੋਨੀ, ਸਟਾਰਟ ਕਰ ਦੇ।
ਪੈਰ ਛੂਹਣ ਲੱਗ ਗਏ ਜੀ।
ਚੱਲ ਨਿੰਦੇ, ਹੁਣ ਤੂੰ ਹਟ ਗਿਆ ਨਾਲ।
ਆ ਗਏ ਜੀ।
ਇਕੱਠੀ ਨੇ, ਇਕੱਠੀ ਨੇ, ਸਾਰੇ ਇਕੱਠੇ ਆਉਣਗੇ।
ਉਹ ਦੇਖ, ਦੇਖ।
ਵਾਹ, ਓਏ ਛੋਟੇ ਜਵਾਕ ਨੇ ਡੇਗ ਲਿਆ ਇਸ ਤੈਨੂੰ।
ਮੈਂ ਸਾਈਡ ਤੇ ਕੱਢਣ ਲੱਗ ਰਿਹਾ ਸੀ ਜਵਾਕ।
ਆਇਆ ਓਏ, ਆਇਆ।
ਓ ਮਾਈ ਗੌਡ, ਐਕਸਰਸਾਈਜ਼ ਕਰਕੇ ਆਉਂਦਾ ਹੈ। ਤੁਸੀਂ ਇਹਨੂੰ ਮੇਰੇ ਉੱਪਰ ਨਾ ਗਿਰ ਦਿਓ।
ਦੇਖ, ਦੇਖ, ਦੇਖ,
ਇਹਦਾ ਗੋ ਵਾਲੇ ਤੇ ਇੱਕ ਦੂਜੇ ਨੂੰ ਦੇਖੀ ਜਾਂਦਾ।
ਦੀਦੀ।
ਕੀ ਹੈ? ਹਟਦਾ।
ਦੇਖੋ ਕਰਦੇ ਨੇ।
ਹਾਂ, 1, 2, 3।
भाई, मैं इसको हरा दिया।
किसने किसको हरा दिया?
इसने इसको हरा दिया।
नहीं।
तुम जीते।
ओ।
फिर लड़ाई शुरू। मेरी
ਮੇਰੇ ਤਾਂ ਲੱਗਿਆ ਮੇਰੇ ਉੱਪਰ ਡਿੱਗੂਗਾ। ਨੋਨੀ।
तुम्हारे प्रिंस को तो
ਨੋਨੀ, ਤੂੰ ਨਿੰਦੇ ਨਾਲ ਹੈ।
ਆ ਦੀਦੀ, ਆ ਮਾਸ ਪੱਟੀ ਹੁਣ।
ਓਏ।
ਆਵਾਜ਼ ਫਟ ਰਹੇ ਨੇ।
ਓਏ ਨੋਨੀ, ਤੂੰ ਨਿੰਦੇ ਨਾਲ।
ਵੀਰੇ, ਤੂੰ ਚੱਲ ਕਰ, ਮੈਂ ਤੇਰੇ ਨਾਲ।
ਓਏ ਨੋਨੀ, ਤੂੰ ਨਿੰਦੇ ਨਾਲ।
ਵੀਰੇ, ਵੀਰੇ,
1, 2, 3।
ਤੂੰ ਕਿੱਥੇ ਆ ਦੀਦੀ? ਦੇਖ ਲੈ ਬਾਅਦ ਚ ਕਿੱਥੇ
ਮੈਂ ਲੜਾਈ ਕਰੂੰਗਾ, ਤੂੰ ਬਾਹਰ ਜਾ ਕੇ ਪ੍ਰੈਸ, ਤੂੰ ਉੱਪਰ
ਆ ਜਾ। ਤੂੰ ਵੀ ਲੱਗੇਗਾ। ਹਾਂ।
ਹਾਂ ਦੀਦੀ, ਇਹ ਵੀ ਲੱਗੂਗਾ।
ਓਏ ਨੋਨੀ, ਤੂੰ ਭੁੱਲ ਜਾਂਦਾ, ਤੂੰ ਨਿੰਦੇ ਨਾਲ, ਇਹ ਤਾਂ ਨਿੰਦੇ ਦੀ ਮੁੱਕੇ ਮਾਰੀ ਜਾਂਦਾ। ਉਧਰ ਨਿੰਦਾ ਪ੍ਰੈਕਟਿਸ। ਨਿੰਦੇ, ਮੇਰੀ ਸਾਈਕਲ ਨਾ ਤੋੜ ਦੀਂ।
ਨਹੀਂ ਤੋੜਦੇ ਜੀ। ਚੱਪਲਾਂ ਨੂੰ।
ਜਿਹੜੇ ਹਿਸਾਬ ਨਾਲ ਤੂੰ ਇਹਨੂੰ ਘੁਮਾਉਣਾ ਹੈਗਾ, ਮੈਨੂੰ ਲੱਗਦਾ ਇਹ ਟੁੱਟ ਜੂਗੀ।
ਮੈਂ ਤਾਂ ਸਕੂਲ 'ਚ ਸਾਹਮਣੇ ਤੋੜ ਰੱਖੀ ਹੈ ਜੀ ਇਹ ਮੇਰੀ।
ਹੈਂ? ਇੱਥੇ ਰੱਖ। ਕਾਸ਼ ਮੈਂ ਵੀ ਇੰਨੀ ਫਾਸਟ ਚਲਾ ਲਾਂ ਇਹਨੂੰ।
ਇਹਨਾਂ ਨੂੰ ਮੈਂ ਖੜਾ ਨਹੀਂ ਹੋਣ ਦਿੰਦਾ ਦੀਦੀ, ਉਹਦੀ ਦੱਬ ਲੈਣਾ। ਕੰਬਲ ਕੁੱਟ ਕਰਨਾ ਕਿੱਦੀ ਹੈ?
ਕੰਬਲ ਕੁੱਟ।
ਕਿਆ ਜ਼ਰੂਰੀ ਕੰਮ ਜਾਣੀ ਕੋਈ ਫਾਲਤੂ ਆ।
ਹਾਂ।
ਓਏ ਆ ਜਾ। ਤੇ ਗਰੀਬ ਪਾਪਾ ਤੇ ਮੇਰੇ ਕੁਛ ਕੁਛ ਲੋਟਾ। ਅੱਛਾ, ਤੇਰੇ ਦੋ ਬਹੁਤ ਦੀਦੀ।
ਆ ਚੁੰਨੀ ਲੈ ਲਓ ਮੇਰੀ, ਕਿਤੇ ਪਾੜ ਨਾ ਦਿਓ।
ਕੋਈ ਨਹੀਂ ਪਾੜ ਦਿੱਤਾ।
ਮੇਰੇ ਸੂਟ ਨਾਲ ਦੀ ਹੈ।
ਓਏ ਹਾਏ।
ਓਏ ਓਏ।
ਇਹ ਕੌਣ ਹੋਏ?
ਉਹਨੇ ਮਾਰੇ ਨਿੰਦੇ ਨੇ ਮੈਨੂੰ, ਨਹੀਂ, ਨਿੰਦੇ ਨੇ ਮਾਰੇ ਨੇ। ਨਾਨੂ, ਨਿੰਦਾ ਮਾਰ ਕੇ ਗਿਆ ਤੈਨੂੰ। ਜਦੋਂ ਨਿੰਦੇ ਨੇ ਮਾਰੀ ਚੱਪਲ, ਹੱਥ 'ਚ ਮੇਰੇ ਸੀ ਫੋਨ, ਫੋਨ ਬੁੜਕ ਕੇ ਇੰਨੀ ਦੂਰ ਗਿਆ, ਜੇ ਨਿੰਦੇ ਨੀਚੇ ਡਿੱਗ ਜਾਂਦਾ ਉਹ।
ਕੁੱਟ ਕੁੱਟ ਕੇ ਨਿੰਦੇ ਦਾ।
ਫਿਰ ਜੇ ਫੋਨ ਖਰਾਬ ਹੋ ਜਾਂਦਾ?
ਨਾ, ਨਾ, ਕੁੱਟਿਆ ਨਹੀਂ ਜਾਣਾ ਸੀ।
ਦੇਖਿਓ ਇੱਕ ਦਿਨ।
ਕੁੱਟਿਆ ਨਹੀਂ ਜਾਣਾ ਸੀ, ਮੈਨੂੰ ਤਾਂ ਅਫਸੋਸ ਸੇ ਮਰ ਜਾਂਦਾ ਸੀ, ਮੇਰਾ ਫੋਨ ਭੰਨਤਾ।
ਮੈਂਨੇ ਇੱਕ ਦਿਨ ਪਾਪਾ ਦਾ ਫੋਨ ਨੀਚੇ ਗਿਰ ਗਿਆ, ਸਾਰੀ ਖਰਾਬ ਹੋ ਗਿਆ।
ਆਂਟੀ, ਇੱਧਰ ਸਾਈਡ ਤੇ ਹੋ, ਮੈਨੂੰ ਬੈਠਣ ਤਾਂ ਦੇ। ਪਿੱਛੋਂ ਫੜ ਲੈ ਇਹਨੂੰ।
ਪਿੱਛੋਂ ਫੜ ਲੈ।
ਚੀਕੂ, ਪਿੱਛੋਂ ਫੜ ਲੈ। ਹਾਂ, ਨੋਨੀ ਤਾਂ ਮੈਨੂੰ ਤੋਰਦਾ ਹੁੰਦਾ। ਕੱਲ ਕਿਹੜਾ ਕਹਿ ਰਿਹਾ ਸੀ ਵੀ ਤੋਰ ਕੇ ਦੇਖਿਆ ਕਰੋ ਦੀਦੀ ਨੂੰ, ਫੇਰ ਹੀ ਤੁਰਨਾ ਸਿੱਖੂ। ਮੈਨੂੰ ਆ ਨਿੰਦਾ ਕਹਿ ਰਿਹਾ ਸੀ ਨਾ ਕਿ ਡਿੱਗ ਡਿੱਗ ਕੇ ਸਿੱਖੂ। ਤਾਂ ਮਤਲਬ ਨਿੰਦਾ ਮੈਨੂੰ ਡੇਗਣ ਨੂੰ ਤਿਆਰ ਹੈ। ਨਿੰਦਾ ਤਾਂ
ਸਾਡੇ ਵਾਲੇ।
ਜਦੋਂ ਪਾਸਾ ਪਲਟਿਆ ਸੀ, ਉਦੋਂ ਮੇਰੇ ਉੱਤੇ ਸੁੱਟਦਾ ਸੀ ਚੱਕ ਕੇ।
ਕਿੱਥੋਂ ਲਿਆਏ ਕਾਲੇ ਚਸ਼ਮੇ?
ਦੇਖਾਂ, ਮੈਨੂੰ ਦੇਈਂ, ਮੈਂ ਵੀ ਲਾ ਕੇ ਦੇਖ ਲਾਂ।
ਸਾਫ਼ ਕਰਕੇ ਦੇ ਦੇ।
ਨਹੀਂ ਖੰਡ, ਪਿੱਛੋਂ ਗੰਦੇ ਹੁੰਦੇ ਨੇ, ਪਿੱਛੋਂ।
ਹਾਂ, ਇੱਧਰੋਂ। ਮੈਂ ਮਰ ਜਾ ਝੁੱਗੇ ਨਾਲ ਹੀ ਕਰ ਲੈ।
ਉਹ ਕਿੰਨਾ ਸਿਆਣਾ ਹੈਗਾ, ਕਿੰਨਾ ਸਿਆਣਾ ਹੈਗਾ ਉਹ ਨਿੱਕੂ। ਇਹਦੇ ਵਿਚਾਰੇ ਦੇ ਮੇਰੇ ਵਾਂਗੂ ਹੱਥ ਕੰਬਦੇ ਨੇ।
ਬਹੁਤ ਸੋਹਣੇ ਲੱਗਦੇ ਹੋ ਦੀਦੀ ਤੁਸੀਂ।
ਹੈਂ?
ਹਾਂ।
ਨਿੰਦੇ ਨੇ ਤਾਂ ਮੈਨੂੰ ਦੇਖਿਆ ਵੀ ਨਹੀਂ। ਨਿੰਦਾ
ਹਾਂ।
ਤੇਰੀ ਉਹ ਵੀਡੀਓ ਬਣਾਈ ਜਾਂਦਾ ਸੀ। ਆਏ ਗੋਲ ਨਾ ਚੱਲ, ਗੋਲ ਨਾ ਚੱਲ, ਹੈਂਡ ਗੋਲ ਨਾ ਚੱਲ।
ਉਹ ਟਨ ਟਨ ਇੱਕ ਹੋਰ ਆ ਗਈ ਟਨ ਟਨ।
ਅੱਜ ਖੇਡ ਕੇ ਮਜ਼ਾ ਆਇਆ ਨਾਨੂ?
ਹਾਂ, ਪਰ
ਮੰਮੀ ਬਹੁਤ ਸੋਹਣਾ ਖੇਡਦਾ ਨੋਨੀ ਦਾ।
ਹੈ।
ਥੱਕ ਕੇ, ਥੱਕ ਥੱਕ ਕੇ ਮੈਂ ਸਾਈਕਲ ਖੜਾ ਖੜਾ ਕੇ ਥੱਕ ਗਿਆ। ਜਲਦੀ ਆਓ ਬਾਹਰ ਤੁਸੀਂ।
ਫੜਨ ਫੜਾਈ ਖੇਡਿਆ ਕਰੋ, ਜਿੰਨਾ ਵੱਧ ਭੱਜਿਆ ਕਰਦੇ
ਦੇਖ ਲੈ।
ਸੱਟ ਵੀ ਨਹੀਂ ਵੱਜੀ।
ਉਨੇ ਵੱਧ ਦੇਖਾਂਗੇ ਕਿਹਨੂੰ ਵੱਧ ਕਿਹੜਾ ਭੱਜਦਾ।
ਫਿਰ ਲਿਬੜਦਾ ਜ਼ਰੂਰੀ ਸੀ।
ਅਰੇ ਰੇਸਾਂ ਲਾਈਏ ਦੀਦੀ।
ਹਾਂ, ਫੜਨ ਫੜਾਈ ਪਹਿਲਾਂ ਪਹਿਲਾਂ ਜਦੋਂ ਸਾਡੀ ਪਰੀ ਹੋਰੀ ਵੀ ਆਇਆ ਕਰਦੇ ਨੇ, ਮੈਂ ਉਹਨਾਂ ਨੂੰ ਵੀ ਕਿਹਾ ਕਰਦੇ ਵੀ ਤੁਸੀਂ ਰੇਸ ਲਾਓ। ਰੇਸ ਲਾਉਣ ਨਾਲ ਲੱਤਾਂ 'ਚ ਬਹੁਤ ਐਵੇਂ ਮਤਲਬ ਐਨਰਜੀ ਜਿਹੀ ਹੁੰਦੀ ਹੈ ਕਿ ਲੱਤਾਂ 'ਚ ਐਵੇਂ ਲੱਗਣ ਲੱਗ ਜਾਂਦਾ ਵੀ ਜਾਨ ਹੈ।
ਆ ਮੈਨੂੰ ਫੜਿਆ ਨਾ ਮਮਤਾ ਦੀ ਅਸੀਂ ਬੈਲਟ ਲਾ ਲਿਆ ਸੀ, ਦੋ ਉਹ ਤਾਂ ਹੋ ਗਿਆ ਇੱਕ ਗੰਦਾ ਕਰ।
ਆਇਆ ਅੱਗੇ। ਸੀਟ ਬੈਲਟ ਤਾਂ ਗੰਦੀ ਹੋ ਰਹੀ ਹੈ। ਹਾਏ ਪ੍ਰਿੰਸੀ, ਤੇਰੀ ਸੱਚੀ ਹੀ ਅੱਖ ਸੁੱਜ ਗਈ। ਚੱਪਲ ਕਿਹੜੇ ਨੇ ਮਾਰੀ ਸੀ ਉਹ ਚੱਪਲ? ਨਿੰਦੇ ਆਏ ਦੀ ਅੱਖ ਵੀ ਸੁੱਜ ਗਈ।
ਅੱਖ ਤੇ ਤਾਂ ਵੱਜੀ ਵੀ ਨਹੀਂ ਦੀਦੀ।
ਹਾਂ, ਫਿਰ ਅੱਖ ਤਾਂ ਸੁੱਜੀ ਪਈ ਹੈ।
ਦੀਦੀ, ਮੇਰੀ ਅੱਖੇ ਦੁਖਦੀ ਆ।
ਮੇਰੇ ਤਾਂ ਉਹ ਦਾੜ ਦੇਣ ਹੱਥ ਤੇ ਵੱਜੀ, ਫੋਨ ਜਾ ਕਿੱਥੇ ਗਿਆ।
ਮੇਰੇ ਤਾਂ ਲੱਕ ਤੇ ਵੱਜੀ।
ਲੈ ਬਾਈ ਬਾਸ, ਲੈ ਲੈ ਨਿੱਕੂ, ਤੂੰ ਲਾ ਲੈ ਐਨਕ।
ਦੀਦੀ, ਦੀਦੀ।
ਹਾਂ, ਆਹ ਦੇਖੋ ਵੀ ਪਾਣੀ ਪੀਣ ਦਾ ਨਵਾਂ ਸਟਾਈਲ। ਇਹਨੂੰ ਲੋਕ ਪਹਿਲਾਂ ਫੋਲੋ ਕਰਦੇ ਹੁੰਦੇ ਸੀ, ਸਾਰੇ ਜਣੇ ਐਵੇਂ ਪਾਣੀ ਪੀਂਦੇ ਸੀ ਤੇ ਸਾਡਾ ਨਿੱਕੂ ਹੁਣ ਵੀ ਐਵੇਂ ਪਾਣੀ ਪੀਂਦਾ। ਸ਼ਾਬਾਸ਼। ਮੈਂ ਪਹਿਲੀ ਗੱਲ ਤਾਂ ਇਹ ਵੀ ਪਾਣੀ ਪੀ ਕੇ ਭੱਜੋਗੇ ਕਿਵੇਂ?
ਉਹ ਆ ਗਿਆ ਸਾਈਕਲ ਲੈ ਕੇ।
ਵੀ ਇੰਨੇ ਪਾਣੀ ਪੀਤਾ, ਪਾਣੀ ਪੀ ਕੇ ਕਿਵੇਂ ਸੀ ਇਹਨਾਂ ਦੀ ਬਣਾਈ, ਇਹਨਾਂ ਦੋਨਾਂ ਨੇ ਬਣਾਇਆ। ਚੜਿਆ ਹੋਇਆ
ਲੈ।
ਇਹਨਾਂ ਦਾ।
ਭੁੱਲ ਗਿਆ, ਭੁੱਲ ਗਿਆ, ਫਿਰ ਭੁੱਲ ਗਿਆ।
ਐ ਕਿਹੜਾ
ਬਾਰ ਬਾਰ ਭੁੱਲ ਗਿਆ।
ਓਏ, ਥੋਡੀ ਰੇਸ ਲਵਾਉਣਾ ਰੇਸ।
ਕਦੇ ਆ ਕੇ ਮੈਂ ਕਦੇ ਉਹ ਕਰਨੇ। ਵਾਹ ਵਾਹ।
ਤੁਹਾਡੀ ਰੇਸ ਲਵਾਉਣੇ ਆ, ਰੇਸ ਦੇਖਾਂਗੇ ਕੌਣ।
ਦੇਖਿਓ, ਮੈਂ ਤਾਂ ਮਮਤਾ ਦੀਦੀ।
ਮੇਰੇ ਨਾਲ ਲਾਊਗਾ ਤਾਂ।
ਦੇਖ ਲਾਂਗੇ ਇਹ ਤਾਂ।
ਮੇਰੇ ਨਾਲ ਲਾਊਗਾ।
ਦੇਖ ਲੈਂਦੇ ਆ ਇੱਥੇ ਜੀ।
ਮੈਂ ਆਪਾਂ ਦੋਨੋਂ ਲਾਈਏ।
ਕੌਣ? ਹਾਂ। ਓਏ, ਇੱਧਰ ਤਾਂ ਗੱਲ ਤਾਂ ਸੁਣੋ।
ਆਏ ਨੀ।
ਕਹਿੰਦੇ ਆਪਾਂ ਦੋਨੇ ਰੇਸ ਲਾਈਏ, ਗੋਦੀ ਚੱਕ ਕੇ ਮੈਨੂੰ।
ਦੇਖੋ, ਮੈਂ ਤਾਂ ਨਾ ਉੱਪਰ ਬੈਠ ਕੇ ਵੀ ਚਲਾ ਸਕਦਾ। ਆਏ ਨਹੀਂ ਬਾਬੇ। ਠੀਕ ਹੈ।
ਨੀਚੇ ਬੈਠ ਕੇ ਵੀ।
ਦੀਦੀ, ਲਾ ਲਓ, ਰੇਸ ਲਾਉਣੀ ਆ।
ਓਏ ਹੋ ਬਾਈ, ਖੜੇ, ਰੇਸ ਲਵਾਉਣਾ ਤੁਹਾਡੀ।
ਇਹ ਕਿੱਥੇ ਜੀ?
ਤੁਸੀਂ ਇੱਥੇ ਖੜੋ, ਰੈਡੀ ਸਟੈਡੀ ਗੋ ਕਰਾਂਗੇ। ਨਿੰਦੇ, ਜਿਹੜਾ ਕੁਛ ਤੂੰ ਵਿੱਚ ਬੋਲੀ ਜਾਂਦਾ ਨਾ ਤੇ ਹੌਲੀ ਆਵਾਜ਼ ਚ ਬੋਲੀ ਜਾਂਦਾ, ਉਹ ਵਿੱਚ ਹੀ ਆ ਜਾਊਗਾ। ਉਹ ਪਾਰਟ ਮੈਨੂੰ ਉੱਥੋਂ ਕੱਟਣੇ ਪੈਣਗੇ।
ਦੀਦੀ, ਗੇਟ ਦੇ ਹੱਥ ਲਾ ਕੇ ਆਣਾ।
ਹਾਂ, ਗੇਟ ਤੇ ਹੱਥ ਰੱਖ ਕੇ ਆਉਣਾ ਖੰਡ, ਜਦੋਂ ਅਸੀਂ ਤਿੰਨ ਗਿਣਾਂਗੇ।
ਆ ਲਈ ਆਹ ਗਿੱਲਾ ਇੱਥੇ।
ਇੱਕ, ਦੋ, ਤਿੰਨ, ਗੋ।
ਹਾਂ, ਖੜ ਜਾ, ਖੜ ਜਾ, ਜਿੱਥੇ ਪ੍ਰਿੰਸੀ ਖੜਾ ਉੱਥੇ ਖੜ ਜਾ।
ਇੱਥੇ ਖੜ ਕੇ।
ਪ੍ਰਿੰਸੀ, ਪਰਲੀ ਸਾਈਡ ਖੜ ਜਾ।
ਨਿੱਕੇ।
ਨਾ ਨਾ, ਤੂੰ ਨੀ ਭੱਜਣਾ ਹੈਗਾ ਪ੍ਰਿੰਸੀ।
ਨਾ ਨਾ, ਤੂੰ ਵੀ ਆ ਨੋਨੀ। ਇੱਥੇ ਤੂੰ ਵੀ ਲਾਈ ਰੇਸ।
ਮਿੰਟ ਪਾਸੇ ਕਰ ਦੇ ਮੋਟਰਸਾਈਕਲ। ਅਸੀਂ ਤਿੰਨੇ ਚੱਲਦੇ ਆਂ ਜੀ।
ਨੋਨੀ ਤਾਂ ਲਾਉਂਦਾ ਨਹੀਂ।
ਅਸੀਂ ਦੋਨੋਂ ਚੱਲਦੇ ਆਂ।
ਹਾਂ, ਫਿਰ ਆ ਜਾ ਇੱਥੇ।
ਉੱਤਰ ਜਾਂ ਖੜੋ ਜੀ, ਮੈਨੂੰ ਉਹ ਨਿੱਕੀ।
ਲੈ ਇਹਨੂੰ ਪਾਸੇ ਕਰਾਂ।
ਹਾਂ।
ਓਏ, ਤੂੰ ਪ੍ਰਿੰਸੀ ਉਰੇ ਆ, ਮੇਰੀ ਗੱਲ ਸੁਣ, ਇਹਨੂੰ ਕੱਟ ਮਾੜਾ ਜਿਹਾ। ਓ, ਤੂੰ ਕਿੱਥੇ ਰਹਿ ਗਿਆ ਇੰਨੀ ਪਿੱਛੇ?
ਉਹ ਡਿੱਗ ਗਿਆ ਦੀਦੀ ਇਹ।
ਚਲੋ ਕੋਈ ਨਹੀਂ, ਇਹਨੇ ਹਿੰਮਤ ਕਰੀ।
ਵੱਡੇ ਪਿੱਛੇ, ਛੋਟੇ ਅੱਗੇ, ਠੀਕ ਹੈ?
ਠੀਕ ਹੈ।
ਐ ਕਰੋ ਦੀਦੀ, ਹਾਂ, ਛੋਟਿਆਂ ਨੂੰ ਅੱਗੇ ਖੜਾ
ਦੋ। ਕਹਿੰਦੇ ਸਟਾਰਟ, ਸਟਾਰਟ ਕਰੇ।
ਏ।
ਨਿੱਕੂ, ਵਾਹ, ਜਿੱਤ ਗਿਆ, ਜਿੱਤ ਗਿਆ।
ਚੀਟਿੰਗ ਕਰ।
ਹਾਂ, ਇਹਨੇ ਚੀਟਿੰਗ ਕਰੀ ਖਾਣੀ।
ਨਹੀਂ, ਵੱਡੇ, ਮੈਮ ਕਹਿੰਦੀ ਵੱਡੇ।
ਮੈਂ ਵੱਡਾ ਤੀ, ਤੂੰ ਛੋਟਾ ਤੀ। ਦੇਖ ਮੇਰੇ ਸਾਈਜ਼ ਤੇ।
ਆ ਮੈਮ ਨੇ ਕਿਹਾ ਸੀ ਵੱਡੇ ਪਿੱਛੇ ਕਰਨਗੇ, ਛੋਟੇ ਅੱਗੇ।
ਇੱਕ ਮਿੰਟ। ਛੋਟੇ ਇੱਥੇ ਆ ਜਾ।
ਓਏ, ਗੱਲ ਤਾਂ ਸੁਣੋ, ਗੱਲ ਤਾਂ।
ਨਿੱਕੂ ਨੇ ਮੇਰੇ ਨਾਲ ਚੀਟਿੰਗ ਕਰੀ ਆ।
ਓਏ, ਗੱਲ ਤਾਂ ਸੁਣ।
ਹੁਣ ਦੇਖਦੇ ਆ, ਹੁਣ ਨਹੀਂ।
ਓਏ ਚੀਟਿੰਗ, ਓਏ ਚੀਟਿੰਗ ਖੰਡੋ ਬਿਮਾਰ ਹੈ ਤਾਂ ਤੂੰ ਵੀ ਜਿੱਤ ਗਿਆ।
ਤੂੰ ਵੀ ਇੱਕ ਵਾਰ
ਤੂੰ ਵੀ ਜਿੱਤ ਗਿਆ।
ਆ ਵੀ ਜਿੱਤ ਗਿਆ, ਮੈਂ ਵੀ ਜਿੱਤ ਗਿਆ।
ਹਾਂ, ਇਹ ਬਿਮਾਰ ਹੈ, ਤੂੰ ਵੀ ਜਿੱਤ ਗਿਆ।
ਤੂੰ ਵੀ ਜਿੱਤ ਗਿਆ।
ਚੱਲ ਬਾਈ, ਹੁਣ ਵੱਡਿਆਂ ਦੀ ਰੇਸ ਲਵਾਉਂਦੇ ਆ, ਵੱਡਿਆਂ ਦੀ, ਵੱਡਿਆਂ ਦੀ।
ਜਾ ਜਾ ਪ੍ਰਿੰਸ, ਆਹ ਨਿੰਦੇ। 1, 2, 3।
ਚਲੋ।
ਵਨ, ਕੀ ਹੋ ਗਿਆ, ਪਹਿਲਾਂ ਦੱਸੋ।
ਕਾਲੂ ਦੀਦੀ, ਮੁੜਿਆ ਆਇਆ ਤਾਂ ਗੇਟ ਤੇ ਹੱਥ ਨਹੀਂ ਲਾ ਕੇ ਆਏ ਦੀਦੀ।
ਓਹੋ।
ਮੈਂ ਵੀ ਫੋਟੋ ਕਲਿੱਕ ਕਰ ਰਿਹਾ ਇਹਨਾਂ ਦੀ।
ਹਾਏ ਰੱਬਾ।
ਦੀਦੀ, ਦੁਬਾਰਾ ਤੋਂ ਲਗਵਾਓ। ਇਹ ਚੀਟਿੰਗ ਕਰਦਾ।
ਆ ਬਿਨਾਂ ਹੱਥ ਹੀ ਆ ਗਿਆ। ਨਾ ਬਈ, ਇਹ ਮੈਂ ਚੀਟਿੰਗ ਨਹੀਂ ਕਰਨੀ, ਐਵੇਂ ਨਹੀਂ ਕਰਨਾ ਹੈਗਾ। ਤੂੰ ਪਹੁੰਚ ਮੈਂ, ਹਾਂ।
ਸਾਈਕਲ ਦੀ ਰੇਸ ਲਗਵਾਓ ਮੈਨੂੰ ਕੱਲੇ ਦੀ।
ਠੀਕ ਹੈ।
ਉਧਰ ਉਧਰ ਆ ਜਾ ਮੇਰੀ।
ਕੱਲੇ ਦੀ ਕੈਸੀ ਰੇਸ ਹੁੰਦੀ ਹੈ? ਚਲੋ ਬਈ, ਇੱਕ।
ਲੈ ਖੜ ਜਾ ਦੇ ਬਾਈ, ਗੇਟ ਤੇ ਹੱਥ ਲਾ ਕੇ ਆਉਣਾ।
ਇੱਕ, ਦੋ।
ਦੀਦੀ, ਸਾਹਮਣੇ ਤਾਂ ਦੋ ਹੀ ਗਿਣਿਆ, ਮੈਂ ਆ ਗਿਆ।
ਓਏ, ਮੈਂ ਤਾਂ ਤੈਨੂੰ ਬੋਲਿਆ ਹੀ ਨਹੀਂ, ਉਦੋਂ ਪਹਿਲੇ ਹੀ ਭੱਜ ਗਏ।
ਉਹ ਕਹਿੰਦਾ ਨਹੀਂ ਹੁੰਦਾ, ਕਹਿੰਦਾ ਨਹੀਂ, ਸਾਡਾ ਚੱਲਦਾ ਹੈ।
ਧੱਕਾ ਚੱਲ ਗਿਆ, ਉਹ ਧੱਕਾ ਚਲਾਤਾ ਸੀ ਫਿਰ ਪਹਿਲਾਂ।
ਹੁਣ ਤਾਂ ਤਿੰਨ ਗਿਣੇ ਦੀਦੀ।
ਠੀਕ ਹੈ, ਅਨਿੰਦੇ ਤੂੰ ਤਾਂ ਆ ਜਾ। ਨਿੰਦੇ ਦੀਆਂ ਚੱਪਲਾਂ ਹੀ ਨਿਕਲ ਗਈਆਂ ਸੀ ਉਰੇ। 1, 2, 3, ਗੋ।
ਤੁਸੀਂ ਇੰਨਾ ਬੋਲੇ ਤੇ ਮੇਰਾ ਸਿਰ ਹੀ ਦੁਖ ਗਿਆ।
ਹੈਂ?
ਸਿਰ ਦੁਖ ਰਿਹਾ, ਇਸ ਕਰਕੇ ਮੈਂ ਰੇਸ ਨਹੀਂ ਲਾ ਪਾਉਂਗਾ।
ਉਹ ਲੜ ਪਏ ਉੱਥੇ ਹੀ। ਓਏ, ਕਬੱਡੀ ਖੇਡਦੇ। ਓਏ, ਰੇਸ ਲਾ ਰਹੇ ਕਿ ਕਬੱਡੀ ਖੇਡ ਰਹੇ? ਓਏ, ਤੁਸੀਂ ਰੇਸ ਲਾਉਂਦੇ ਸੀ, ਕਬੱਡੀ ਖੇਡਦੇ। ਕਿਹਨੇ ਕਿਹਨੂੰ ਫੜ ਲਿਆ ਸੀ?
ਉਹਨੇ ਮੈਨੂੰ ਧੱਕਾ ਮਾਰਿਆ, ਉੱਥੇ ਫੜ ਲਿਆ ਦੀਦੀ ਨੂੰ ਮੈਂ। ਮੰਦਾ ਦੀਦੀ, ਮੇਰੇ ਤਾਂ ਇੱਕ, ਹੁਣ ਤਾਂ ਚਾਹੇ ਕੋਈ ਮਰਜ਼ੀ।
ਸਟੈਡੀ। ਓਏ, ਹਜੇ ਤਾਂ ਸਟੈਡੀ ਹੋਇਆ।
ਲੈ ਬਾਬਾ, ਕੱਪੜੇ ਦੇ ਪਾਸੇ ਆਇਆ।
ਰੈਡੀ, ਰੈਡੀ, ਸਟੈਡੀ, ਗੋ। ਪਰੇ, ਪਰੇ, ਪਰੇ। ਪਰੇ।
ਓਏ ਲੜੋ ਨਾ, ਓਏ ਪਾਗਲੋ, ਲੜੋ ਨਾ। ਨੋਨੀ ਹਟਾਉਣ ਆਏ ਮਮਤਾ, ਕਹਿੰਦਾ ਪਾਗਲੋ ਲੜੋ ਨਾ। ਨੋਨੀ।
ਹਾਂ।
ਓਏ ਪਾਗਲੋ, ਕਹਿੰਦਾ ਲੜੋ ਨਾ।
ਇਹਨੇ ਕਿਹੜਾ ਸਿੱਟਿਆ ਸੀ ਪਹਿਲਾਂ?
ਆ ਵੀਡੀਓ ਤੇ ਦੇਖ ਲਓ। ਕਰੀ ਬਾਬਾ ਬਾਤ ਕਰਦੇ।
ਮੁਖੜਾ ਮੋੜ ਵੇ ਪਿਆਰਿਆ, ਤੇ ਵੱਲ ਮੁਖੜਾ ਮੋੜ।
ਵਾਹ, ਸ਼ਬਦ ਲਾਉਂਦਾ ਹੈ।
ਚਲੋ ਪਲਟੀਨਾ ਤੇ ਚੱਲੀਏ ਵੇ, ਮੋਡੀਫਾਈ ਕਰਾਈਏ, ਖਟਾਰਾ ਬਣਾਈਏ।
ਤੇ ਪਾਈਆਂ ਡੋਰ ਵੇ ਪਿਆਰਿਆ।
ਦੇਖੋ ਦੀਦੀ, ਇਹ ਚਲਾਇਆ ਕਰੋ। ਆਹ ਸਾਈਕਲ ਹੀ ਤਾਂ ਵਧੀਆ।
ਵਾਓ, ਆ ਸ਼ਬਦ ਲਾ ਰਿਹਾ, ਸੁਣੋ ਤਾਂ ਸਹੀ। ਸ਼ਬਦ ਸੁਣਾ, ਸੁਣਾ ਖਾਂ।
ਸਾਡੇ ਵੱਲ ਮੁਖੜਾ ਮੋੜ ਵੇ ਪਿਆਰਿਆ, ਮੁਖੜਾ ਮੋੜ। ਸਾਡੇ ਵੱਲ ਮੁਖੜਾ ਮੋੜ ਵੇ ਪਿਆਰਿਆ, ਸਾਡੇ ਵੱਲ।
ਇਹ ਖੰਡ ਹੱਸਿਆ ਨਹੀਂ ਕਰਦਾ ਸੀਰੀਅਸ ਹੋ ਕੇ।
ਮੈਂ ਤਾਂ ਆਂਦਾ, ਮੈਂ ਬਿਆਸ ਤੋਂ ਸਿੱਖਿਆ ਆ।
ਹਾਂ, ਇਹ ਕਈ ਕਰਦਾ ਹੁੰਦਾ ਸਟੰਟ। ਬੱਲੇ ਬੱਲੇ ਬੱਲੇ। ਓ ਮੈਂ ਗੀਤਾ ਤੋਂ ਇਹ
ਦੇਖੋ ਜੀ।
ਤੇਰੀ ਸਾਈਕਲ ਹੀ ਟੁੱਟ ਜੂਗੀ।
ਮੈਂ ਇਹ ਤਾਂ ਲੋਹੇ ਦੀ ਹੈ ਇਹਦੀ।
ਖਤਰੋਂ ਖਤਰੋਂ ਕੇ।